ਹਾਂਜੀ ਬਾਈ ਜੀ, ਆਪਣਾ ਕੀ ਨਾਂ ਹੈ ਤੇ ਜਿਹੜੀ ਐਨ ਐਚ ਏ ਆਈ ਦੇ ਜਿਹੜੇ ਪ੍ਰੋਜੈਕਟ ਬਣ ਰਹੇ ਆ, ਉਹਨਾਂ 'ਚ ਕਿਸਾਨਾਂ ਨੂੰ ਕੀ ਪ੍ਰੋਬਲਮ ਆ ਰਹੀਆਂ ਅੱਜ?
ਮੈਂ ਜਸਦੇਵ ਸਿੰਘ ਸੰਧੂ ਜੀ, ਵਾਸੀ ਪਿੰਡ ਦਾਨੇਵਾਲਾ, ਨੇੜੇ ਮਲੋਟ ਦਾ ਰਹਿਣ ਵਾਲਾ ਹਾਂ। ਸਾਡੇ ਨੇੜੇ ਜੋ ਨੈਸ਼ਨਲ ਹਾਈਵੇ ਨੰਬਰ ਨੌ ਬਾਈਪਾਸ ਬਣ ਰਿਹਾ ਹੈਗਾ ਜੀ, ਉਹਦੇ ਕਾਰਨ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਸਮੱਸਿਆਵਾਂ ਆ ਰਹੀਆਂ ਹਨ। ਸਭ ਤੋਂ ਪਹਿਲੀ ਵੱਡੀ ਸਮੱਸਿਆ ਤਾਂ ਇਹ ਹੈਗੀ ਹੈ ਜੀ, ਜਿਹੜਾ ਇਹ ਨੈਸ਼ਨਲ ਇਹ ਬਣ ਰਿਹਾ ਹੈਗਾ, ਇਹਦੇ 'ਚ ਪੁਲ ਬਹੁਤ ਜ਼ਿਆਦਾ ਹੈਗੇ ਨੇ ਅਤੇ ਇਹ ਬਹੁਤ ਉਚਾਈ 'ਤੇ ਬਣ ਰਿਹਾ ਹੈਗਾ। ਬਹੁਤ ਸਾਰੇ ਕਿਸਾਨਾਂ ਦੀ ਜਿਹੜੀਆਂ ਜ਼ਮੀਨਾਂ ਹੈਗੀਆਂ ਨੇ, ਉਹ ਦੋ ਹਿੱਸਿਆਂ ਵਿੱਚ ਵੰਡੀਆਂ ਗਈਆਂ ਨੇ। ਇਸ ਕਰਕੇ ਉਹਨਾਂ ਨੂੰ ਇੱਕ ਪਾਸੇ ਪਾਣੀ ਲੱਗਣ ਤੋਂ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ। ਔਰ ਜੋ ਹੋਰ ਵੀ ਵੱਡੇ ਵੱਡੇ ਨੈਸ਼ਨਲ ਉੱਚੇ ਉੱਚੇ ਜਿਹੜੇ ਭਾਰਤਮਾਲਾ ਦਾ ਵੱਡੇ ਪ੍ਰੋਜੈਕਟ ਬਣ ਰਹੇ ਨੇ, ਉਹ ਬਹੁਤ ਉੱਚੀ ਉਚਾਈ 'ਤੇ ਬਣ ਰਹੇ ਨੇ ਅਤੇ ਜ਼ਮੀਨਾਂ ਦੋ ਪਾਸੇ ਜਾਣ ਦੇ ਕਾਰਨ ਅਤੇ ਖੇਤ ਵਾਸ ਖੇਤ ਲਈ ਜਾਣ ਲਈ ਕੋਈ ਰਸਤਾ ਵੀ ਨਹੀਂ ਹੈਗਾ ਅਤੇ ਉਹਨਾਂ ਉੱਥੇ ਕਿਸਾਨਾਂ ਨੂੰ ਇਹ ਪ੍ਰੋਬਲਮ ਆਊਗੀ, ਇੱਕ ਪਾਸੇ ਦੀ ਜ਼ਮੀਨ ਨੂੰ ਉਹਨੂੰ ਉਹਨੂੰ ਵਾਹੁਣ ਦੇ ਲਈ ਕਾਫੀ ਵਲ ਕੇ ਆਉਣਾ ਪਊਗਾ।
ਹੂੰ। ਕੀ ਮੰਨ ਲਓ ਅੱਜ ਮ- ਮੁੱਖ ਮੰਤਰੀ ਸਾਹਿਬ ਮੀਟਿੰਗ ਕਰ ਰਹੇ ਆ ਕਿਸਾਨਾਂ ਨਾਲ, ਕਹਿ ਰਹੇ ਆ ਵੀ ਕਰਨ ਦਾ ਕਹਿ ਰਹੇ ਆ, ਕੀ ਮੰਨ ਲਓ ਉਹਦੇ ਹੋਣਾ ਚਾਹੀਦਾ?
ਮੁੱਖ ਮੰਤਰੀ ਸਾਹਿਬ ਜੋ ਮੀਟਿੰਗ ਕਰ ਰਹੇ ਜੀ, ਬਹੁਤ ਚੰਗੀ ਗੱਲ ਹੈਗੀ। ਉਹ ਕਿਸਾਨਾਂ ਨੂੰ ਪਹਿਲੀ ਗੱਲ ਤਾਂ ਹੈਗੀ ਜੀ, ਕਿਸਾਨਾਂ ਦਾ ਜਿਹੜਾ ਪੂਰਾ ਜ਼ਮੀਨ ਦਾ ਰੇਟ ਹੈਗਾ ਉਹ ਕਿਸਾਨਾਂ ਨੂੰ ਪੂਰਾ ਮਿਲਣਾ ਚਾਹੀਦਾ। ਜੇ ਪੂਰਾ ਰੇਟ ਮਿਲੂਗਾ ਤਾਂ ਕਿਸਾਨ ਅੱਗੇ ਜਾ ਕੇ ਕਿਤੇ ਤਾਂ ਹੀ, ਕਿਉਂਕਿ ਅੱਜ ਜਿਹੜੀ ਮਾਰਕੀਟ ਹੈਗੀ, ਜ਼ਮੀਨਾਂ ਦੀ ਮਾਰਕੀਟ ਦੇ ਰੇਟ ਬਹੁਤ ਵੱਧ ਗਏ ਨੇ ਅਤੇ ਇਸ ਕਰਕੇ ਜੇ ਜ਼ਮੀਨ ਦੇ ਰੇਟ ਪੂਰੇ ਮਿਲਣਗੇ, ਵਧੀਆ ਵੱਧ ਤੋਂ ਵੱਧ ਰੇਟ ਦਿਵਾਉਣਗੇ, ਤਾਂ ਉਹ ਅੱਗੇ ਜਾ ਕੇ ਜ਼ਮੀਨ ਜੱਟ ਦੀ ਜ਼ਮੀਨ ਤਾਂ ਹੀ ਅੱਗੇ ਹੋਰ ਬਣੂਗੀ।
ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਹੈ ਮਨਜਿੰਦਰ ਸਿੰਘ, ਰਥੜੀਆਂ ਪਿੰਡ ਹੈ ਜੀ।
ਹਾਂ।
ਆਹ ਸੜਕ ਬਣਾਈ ਹੈ ਜੀ ਇਹਨਾਂ ਨੇ, ਪੰਜ ਫੁੱਟ ਉੱਚੀ ਬਣਾਤੀ ਸੀ।
ਹੂੰ।
ਨਾ ਤਾਂ ਕਿਸੇ ਤੋਂ ਉੱਤੇ ਕੋਈ ਚੀਜ਼ ਚੜ੍ਹਦੀ ਆ, ਨਾ ਉਤਰਦੀ ਹੈ ਜੀ।
ਹੂੰ।
ਇੱਕ ਚੁੰਡਾ ਬਣਾਤੀਆਂ, ਨਾ ਇਹਦੀ ਕੋਈ ਵੱਟ ਵੁੱਟ ਬਣਾਉਂਦੇ ਵੀ ਇਹ ਜਿਹੜੀ ਮਿੱਟੀ ਖੁਰਚੇ ਨਾ ਜਾਵੇ।
ਹੂੰ। ਹੂੰ।
ਸਾਰੇ ਵਾਹਣ ਇਹ ਭਰਤੇ ਆ ਜੀ ਇਹਨਾਂ ਨੇ।
ਹੂੰ।
ਤੇ ਆਹ ਪੁਲ ਬਣਾਤਾ, ਹੁਣ ਪਰਲੇ ਪਾਸੇ ਜਿਹਦੀ ਪੈਲੀ ਆ ਜਾਂ ਉਰਲੇ ਪਾਸੇ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਆਈ ਉਧਰ।
ਹੂੰ। ਹੂੰ।
ਨੇਰੇ ਸਵੇਰੇ ਕੋਈ ਚੋਰ ਫਿਰਦਾ ਜਾਂ ਕੋਈ ਵੀ ਫਿਰਦਾ।
ਹੂੰ। ਕੀ ਮੰਨ ਲਓ ਇਹਦਾ ਮਸਲਾ ਹੱਲ ਹੋਣਾ ਚਾਹੀਦਾ, ਕੀ ਕਰਨਾ ਚਾਹੀਦਾ ਮਤਲਬ ਹੁਣ?
ਇਹ ਗੌਰਮੈਂਟ ਨੂੰ ਚਾਹੀਦਾ ਜੀ ਇਹਨਾਂ ਦਾ ਮਸਲਾ ਹੱਲ ਕਰੇ, ਨਾਲੇ ਇਹਨਾਂ ਦੀ ਜਿਹੜੀ ਕੀਮਤ ਆ ਉਹ ਪੂਰੀ ਦੇਵੇ।
ਹੂੰ। ਹਾਂ। ਹੂੰ।
ਇਹਦੇ ਨਾਲ ਕੰਧ ਕਰਨ ਜਾਂ ਇਹਦੇ ਨਾਲ ਖਾਲਾ ਬਣਾ ਕੇ ਕਰਨ ਜੀ, ਫੇਰ ਹੀ ਮਸਲਾ ਹੱਲ ਹੋਊਗਾ।
ਹੂੰ।
ਬਾਕੀ ਇਹਨਾਂ ਨੂੰ ਰਾਹ ਦੇਣੇ ਚਾਹੀਦੇ ਆ।
ਹੂੰ।
ਹੁਣ ਜਿਹਨੇ ਚਾਰ ਕਨਾਲਾਂ ਥਾਂ ਵਾਹੁਣੀ ਆ, ਤਿੰਨ ਕਿਲੋਮੀਟਰ ਤੋਂ ਮੁੜ ਕੇ ਆ ਕੇ ਕਿੱਥੋਂ ਵਾਹੂਗਾ ਜੀ?
ਹੂੰ। ਤੇ ਕੋਈ ਕੀਮਤ ਵੀ ਘੱਟ ਮਿਲੀ ਇਹਦੀ ਕੋਈ?
ਬਹੁਤ ਘੱਟ ਮਿਲੀ ਹੈ ਜੀ।
ਹੂੰ।
ਕੀਮਤ ਵੀ ਪੂਰੀ ਚਾਹੀਦੀ ਹੈ ਇਹਨਾਂ ਨੂੰ ਮਿਲਣੀ।
ਹੂੰ।
ਆਹ ਮੁੰਡਾ ਸੀ ਇੱਕ ਪਹਿਲਾਂ ਬੋਲਿਆ, ਇਹਨੂੰ ਦੋ ਸਾਲ ਹੋ ਗਏ ਆ, ਇਹ ਠੇਕੇ ਤੇ ਵੀ ਨਹੀਂ ਨਾ ਦੇਣ ਚੋਂ ਜਾਣਾ, ਉਹ ਕਨਾਲਾਂ ਬਚੀਆਂ ਚਾਰ ਤਿੰਨ ਕਿੱਲਿਆਂ ਚੋਂ, ਤੇ ਬਾਕੀ ਪੈਲੀ ਸਾਰੀ ਰੋਡਵੇ ਇਹ ਰੋਡ ਵਾਲੇ ਲੈ ਗਏ, ਤੇ ਇਹ ਤੁਰਿਆ ਫਿਰਦਾ, ਇਹਨੂੰ ਇਹਦੇ ਪੈਸੇ ਨਹੀਂ ਮਿਲਦੇ, ਜ਼ਮੀਨ ਇਹਦੇ ਨਾਂ ਹੈ।
ਹੂੰ। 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 ਹੂੰ।
ਹਾਂ ਬਾਈ ਜੀ, ਕੀ ਨਾਂ ਕੀ ਆਪਣਾ ਤੇ ਜਿਹੜਾ ਐਨ ਐਚ ਦੇ ਜਿਹੜਾ ਪ੍ਰੋਜੈਕਟ ਜਿਹੜਾ ਤੁਹਾਡਾ ਅਧੂਰਾ ਪਿਆ ਹੈ, ਕੀ ਮੁਸ਼ਕਲ ਕੀ ਆ ਰਹੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਨਾਂ ਜੀ ਕੁਲਵਿੰਦਰ ਸਿੰਘ ਖਾਲਸਾ ਦਾਨੇ ਵਾਲਾ ਵੀਰ ਜੀ। ਕਿਹੜਾ ਸਾਡੇ ਐਨ ਆਈ ਬਣਿਆ ਆਹ ਬਾਈਪਾਸ ਜੀ ਤਰੱਥੜੀਆਂ ਤੋਂ ਚੱਲ ਕੇ ਸੋਲਾਂ ਕਿਲੋਮੀਟਰ ਆਹ ਸਾਨੂੰ ਇੱਕ ਆ ਜੀ। ਉੱਚੇ ਵੇਖੋ ਜੀ ਕਿੰਨੇ ਕਿੰਨੇ ਬਣੇ ਆ ਜੀ। ਅਸੀਂ ਦੂਜੇ ਪਾਸੇ ਸਾਡੀਆਂ ਚੁੰਡਾਂ ਬਣ ਗਈਆਂ, ਸਾਨੂੰ ਤੇ ਨਾਂਗਾ ਟਾਪਾ ਬਹੁਤ ਔਖਾ ਹੋ ਗਿਆ ਤੇ ਨਾ ਅਸੀਂ ਚੁੰਡਾਂ ਦੇ ਬੈਕ ਕਰਕੇ ਅਸੀਂ ਹਲ ਨਹੀਂ ਬੈਕ ਕਰ ਸਕਦੇ ਜੀ। ਸਾਡੀ ਤੇ ਕੀਮਤ ਵਾਲੇ ਪੈਲੀਆਂ ਬਹੁਤ ਸੀ, ਛੋਟੇ ਜ਼ਿਮੀਂਦਾਰ ਸੀ ਅਸੀਂ, ਪੰਜ ਪੰਜ ਕਿੱਲਿਆਂ ਵਾਲੇ, ਛੇ ਛੇ ਕਿੱਲਿਆਂ ਵਾਲੇ। ਗਾਂਹ ਸਾਨੂੰ ਮਹਿੰਗੀਆਂ ਪੈਲੀਆਂ ਹੋ ਗਈਆਂ ਤੇ ਰੇਟ ਨਹੀਂ ਪੂਰਾ ਮਿਲਿਆ ਜੀ। ਆਹੀ ਸਰਦਰਦੀ ਹੈ, ਸਾਡੇ ਪੱਲੇ ਕੱਖ ਨਹੀਂ ਪਿਆ ਤੇ ਕਿਸਾਨ ਜਾਵੇ ਕਿਹੜੇ ਪਾਸੇ ਜੀ? ਤੇ ਅਸੀਂ ਆਹੀ ਕਹਿੰਦੇ ਆ ਤੇ ਸਰਕਾਰ ਨੂੰ ਸਾਡਾ ਹੱਲ ਕੀਤਾ ਜਾਵੇ। ਇੱਕ ਜੀ ਇੱਥੇ ਸਾਧਨ ਚੜ੍ਹਨ ਨੂੰ ਕੋਈ ਜਗ੍ਹਾ ਹੀ ਹੈ ਨਹੀਂ। ਹੁਣ ਅਸੀਂ ਕੱਦੂ ਕਰਨਾ ਤਾਂ ਵਾਹਣ ਨੂੰ ਸਾਡੇ ਕੋਲੇ ਤਿੰਨ ਕਿਲੋਮੀਟਰ ਜਾ ਕੇ ਉੱਤੋਂ ਦੀ ਆਉਣਾ ਪੈਂਦਾ ਜੀ। ਸਾਨੂੰ ਇਹਨਾਂ ਨੇ ਕੱਟ ਨਹੀਂ ਦਿੱਤੇ ਕੋਈ ਟਾਈਮ ਸਿਰ, ਇਹਨਾਂ ਨੇ ਕੋਈ ਗੱਲ ਨਹੀਂ ਸੁਣੀ। ਫਿਰ ਇਹਨਾਂ ਨੇ ਧਕਾਰੇ ਪੈ ਗਏ ਤੇ ਮਿੱਟੀ ਨਹੀਂ ਚੱਕੀ ਸਾਡੀ। ਅਸੀਂ ਮਿਹਨਤਾਂ ਕਰ ਕਰਕੇ ਇਹਨਾਂ ਤੋਂ ਬਾਈ ਜੀ ਮਿੱਟੀ ਚਕਾਈ। ਇੱਕ ਹੈ ਜੀਰੀ ਬਿਨਾਂ ਅਸੀਂ ਤੇ ਲੇਟ ਹੋ ਗਏ, ਛੱਬੀ ਝੋਨਾ ਲਾਉਣਾ ਸੀ ਅਸੀਂ, ਇੱਕ ਦੋ ਦਿਨਾਂ ਨੂੰ ਚਾਲੂ ਕਰਾਂਗੇ। ਇੱਕ ਜੀ
ਮੁੱਖ ਮੰਤਰੀ ਸਾਹਿਬ ਦੀ ਜਿਵੇਂ ਹੁਣ ਉਹਨਾਂ ਨਾਲ ਮੀਟਿੰਗ ਹੋਈ ਹੈ, ਉਹ ਕਹਿੰਦੇ ਵੀ ਜਿਹੜੇ ਕਿਸਾਨਾਂ ਦਾ ਮਸਲੇ ਹੱਲ ਕੀਤੇ ਜਾਣਗੇ। ਕੀ ਮੁਸ਼ਕਲਾਂ ਆ ਰਹੀਆਂ ਸੀ ਕਿਸਾਨਾਂ ਨੂੰ?
ਅਸੀਂ ਮੁੱਖ ਮੰਤਰੀ ਮੂਹਰੇ ਆਹੀ ਬੇਨਤੀ ਕਰਦੇ ਹਾਂ ਜੀ, ਤੇ ਕਿਸਾਨ ਦਾ ਹੱਕ ਬਣਦਾ ਬੇਨਤੀ ਕਰਨ ਦਾ, ਸਾਡੇ ਹੱਲ ਕਰੇ ਜਾਣ ਤੇ ਕਿਸਾਨਾਂ ਦੀ ਬਾਂਹ ਫੜੇ। ਅਸੀਂ ਕਹਿੰਦੇ ਤੇ ਮੁੱਖ ਮੰਤਰੀ ਫੇਰ ਹੀ ਆ ਸਾਡਾ ਬਾਂਹ ਫੜੇ, ਤੇ ਦੁਖੀ ਬੰਦੇ ਦੀ ਕੋਈ ਬਾਂਹ ਫੜੂਗਾ ਵੀਰ ਜੀ, ਫੇਰ ਹੀ ਹੱਲ ਹੋਊਗਾ। ਅਸੀਂ ਆ ਜੀ ਅੱਜ ਦੁਖੀ ਬੈਠੇ ਆ ਤੇ ਬਾਈ ਚੁੰਡਾਂ ਬਣੀਆਂ, ਸਾਂਝੇ ਖਾਤੇ ਸੀ, ਕਿਸੇ ਦੇ ਨਾਲ ਪੇਮੈਂਟ ਗਈ, ਪੈਲੀ ਗਾਂ ਸਾਂਝੇ ਪਈ ਸੀ ਤੇ ਸਾਡੇ ਤੇ ਪੱਲੇ ਕੱਖ ਨਹੀਂ ਪਿਆ। ਅਸੀਂ ਨਾ ਉੱਧਰ ਜੋਗੇ ਨਾ ਉੱਧਰ ਜੋਗੇ, ਅਸੀਂ ਉੱਥੇ ਹੀ ਖੜੇ ਆ ਜੀ।